ਨਾਭਾ ਭਾਦਸੋਂ ਰੋਡ ਤੇ ਨਵੀਂ ਤਕਨੀਕ ਦੇ ਨਾਲ ਹਰਦੇਵ ਕੰਬਾਇਨ 950 ਜਿਹੜੀ ਤਿਆਰ ਕੀਤੀ ਗਈ ਆ, ਜਿਸ ਦੀ ਘੁੰਡ ਚੁਕਾਈ ਅੱਜ ਉੱਘੇ, ਜਿਸ ਤਰ੍ਹਾਂ ਕਿ ਸਿੱਖ ਪ੍ਰਚਾਰਕ ਜਥੇਦਾਰ ਬਾਬਾ ਕਸ਼ਮੀਰਾ ਸਿੰਘ ਜੀ ਵੱਲੋਂ ਅਰਦਾਸ ਕਰਕੇ ਘੁੰਡ ਚੁਕਾਈ ਹੈ ਜਿਹੜੀ ਕੀਤੀ ਗਈ ਆ, ਉਹ ਪਹੁੰਚੇ ਹੋਏ ਸਨ ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਇਹ ਤਸਵੀਰਾਂ ਦਿਖਾਉਂਦੇ ਆ। ਜਿਸ ਤਰ੍ਹਾਂ ਕਿ ਇਹ ਜਿਹੜਾ ਉੱਗਰ ਤੁਹਾਨੂੰ ਦਿਖ ਰਿਹਾ, ਜਦੋਂ ਕਣਕ ਦਾ ਸੀਜ਼ਨ ਹੁੰਦਾ, ਪਹਿਲਾਂ ਕੰਬਾਈਨ ਕਣਕ ਵੱਢਦੀ ਆ ਤੇ ਉਸ ਤੋਂ ਬਾਅਦ ਤੂੜੀ ਕਰਵਾਈ ਜਾਂਦੀ ਆ। ਤੂੜੀ ਪਿੱਛੇ ਟਰੈਕਟਰ ਤੇ ਰੀਪਰ, ਬਿਲਕੁਲ ਤਿੰਨ ਤੋਂ ਚਾਰ ਸਾਧਨ ਲੈਣੇ ਪੈਂਦੇ ਸੀ, ਹੈ ਨਾ? ਪਰ ਹੁਣ ਜਿਹੜੀ ਇਹ ਤਕਨੀਕ ਨਵੀਂ ਆਈ ਆ, ਹੁਣ ਇਸ ਕੰਬਾਈਨ ਅੱਗੇ ਅੱਗੇ ਕਣਕ ਕੱਟੀ ਜਾਊ ਤੇ ਪਿੱਛੇ ਪਿੱਛੇ ਤੂੜੀ ਬਣੀ ਜਾਣੀ ਆ, ਉਹ ਟਰਾਲੀ ਦੇ ਵਿੱਚ ਪੈਣੀ ਆ। ਇਹ ਸਿਸਟਮ ਹੀ ਲਾਗੂ ਜਿਹੜਾ ਕਰ ਦਿੱਤਾ ਗਿਆ। ਜਿਹੜੀ ਤੁਹਾਨੂੰ ਇਹ ਤਕਨੀਕ ਅਸੀਂ ਦਿਖਾ ਰਹੇ ਹਾਂ, ਇਹ ਕੰਟਰੋਲ ਆ ਲਿਫਟ ਦਾ। ਲਿਫਟ ਦਾ ਕੰਟਰੋਲ, ਜਦੋਂ ਕੋਈ ਟਰਾਲੀ ਪਾਉਣੀ ਆ ਤਾਂ ਇਹਦੇ ਨਾਲ ਟਰਾਲੀ ਪੈ ਸਕਦੀ ਆ। ਇਹ ਡਰਾਵਲ ਵਗੈਰਾ ਦੇਤੀਆਂ, ਲਿੰਕਾਂ ਵਗੈਰਾ ਦੇਤੀਆਂ, ਛੋਟੀਆਂ ਵੱਡੀਆਂ ਕਰਨੀਆਂ ਜਿਹੜੀਆਂ, ਇਹ ਉਹ ਲਿੰਕਾਂ ਨੇ ਜਿਹੜੀਆਂ ਟਰਾਲੀ ਨੂੰ ਸਪੋਰਟ ਦੇ ਕੇ ਇਸ ਦੇ ਵਿੱਚ, ਇਸ ਹੁੱਕ ਦੇ ਵਿੱਚ ਟਰਾਲੀ ਨੇ ਪੈ ਜਾਣਾ। ਉਸ ਤੋਂ ਬਾਅਦ ਜਿਹੜੀ ਤੂੜੀ ਆ ਉਹ ਪਿੱਛੇ ਪਈ ਜਾਣੀ, ਜਿਹੜੇ ਕਣਕ ਪਾਊਗੀ ਉੱਗਰ, ਉਹ ਸਾਈਡ ਤੇ ਟਰਾਲੀ ਦੇ ਵਿੱਚ ਪਾਊਗੀ। ਕਿਉਂ ਦੋ ਟਰਾਲੀਆਂ ਦੇ, ਤਿੰਨ ਟਰਾਲੀਆਂ ਦੇ ਨਾਲ ਸਾਰਾ ਇੱਕੋ ਸਮੇਂ ਦੇ ਵਿੱਚ ਸਾਰਾ ਕੰਮ ਹੋਵੇਗਾ। ਜਿਸ ਤਰ੍ਹਾਂ ਕਿ ਮੂਹਰੇ ਕਣਕ ਦੀ ਕਟਾਈ ਹੋਵੇਗੀ, ਉਹਦੇ ਪਿੱਛੇ ਤੂੜੀ ਨਾਲ ਦੀ ਨਾਲ ਬਣੇਗੀ। ਪਹਿਲਾਂ ਕਿਸਾਨਾਂ ਨੂੰ ਕੀ ਕਰਨਾ ਪੈਂਦਾ ਸੀ? ਕਣਕ ਵਢਾਉਣ ਤੋਂ ਬਾਅਦ ਰੀਪਰ ਲੈਣੇ ਪੈਂਦੇ ਸਨ, ਰੀਪਰ ਤੂੜੀ ਵਾਲਾ ਤੇ ਟਰਾਲੀਆਂ ਲੈਣੀਆਂ ਪੈਂਦੀਆਂ, ਟਰਾਲੀਆਂ ਦੇ ਜਾਲੀਆਂ ਲਗਾਉਣੀਆਂ ਪੈਂਦੀਆਂ ਸਨ, ਕੋਈ ਡਬਲ ਖਰਚਾ ਤੇ ਜਿਹੜਾ ਉਹ ਕਿਸਾਨਾਂ ਨੂੰ ਕਿਤੇ ਜ਼ਰੂਰ ਪੈਂਦਾ ਸੀ। ਪਰ ਹੁਣ ਘੱਟ ਖਰਚੇ ਦੇ ਵਿੱਚ ਕਿਸਾਨਾਂ ਨੂੰ ਵਧੀਆ ਤਕਨੀਕ ਦੇ ਨਾਲ ਜਿਹੜੀ ਹਰਦੇਵ ਕੰਬਾਈਨ ਬਣਾਈ ਗਈ ਹੈ, ਫੋਰਮੈਨ ਨੇ ਜੀ, ਫੋਰਮੈਨ ਦੇ ਨਾਲ ਵੀ ਗੱਲਬਾਤ ਕਰਾਂਗੇ। ਫੋਰਮੈਨ, ਜਿਹੜੀ ਤਕਨੀਕ ਦੇ ਨਾਲ ਤੁਸੀਂ ਇਹ ਮਸ਼ੀਨ ਤਿਆਰ ਕੀਤੀ ਹੈ, ਇਹ 'ਚ ਕੀ ਕੀ ਹੋਰ ਮਸ਼ੀਨ ਨਾਲੋਂ ਹਟ ਕੇ ਕੀ ਕੀ ਦਿਖਾਇਆ ਗਿਆ ਇਹਦੇ ਵਿੱਚ?
ਇਹਦੇ ਵਿੱਚ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਆਪਣੀਆਂ ਹੋਰ ਕੰਬਾਈਨਸ ਨੇ ਇਹਦੇ ਨਾਲ ਦੀਆਂ, ਉਹਨਾਂ ਦੇ ਵਿੱਚ ਇੱਕ ਥ੍ਰੈਸ਼ਰ ਚੱਲਦਾ, ਇਹਦੇ ਤਿੰਨ ਥ੍ਰੈਸ਼ਰ ਕੰਮ ਕਰਨਗੇ। ਇਹਦੇ ਤਿੰਨ ਥ੍ਰੈਸ਼ਰ ਅਸੀਂ ਦਿੱਤੇ ਨੇ ਤੂੜੀ ਵਾਸਤੇ ਤੇ ਹੋਰ ਨਾਲੋਂ ਇਹ ਬਹੁਤ ਅਸੀਂ ਨੇ ਇੱਕ ਇਹਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਆ ਜਾਓ ਇੱਧਰ ਨੂੰ। ਅਸੀਂ ਜਿਹੜੀ ਚੇਂਜਿੰਗ ਕਰੀ ਆ, ਇਹਦੇ ਵਿੱਚ ਜਿਹੜੀ ਅਸੀਂ ਵਾਇਰਿੰਗ ਦਿੱਤੇ ਨੇ, ਹੋਰ ਕੰਬਾਈਨ ਦੇ ਨਾਲੋਂ ਵੱਖ ਦਿੱਤੇ ਨੇ। ਇਹਦੇ ਅਸੀਂ 6311 ਦਾ ਵਾਇਰਿੰਗ ਔਰ ਪਾਰ ਸ਼ਾਫਟ ਦਿੱਤੀ ਅਸੀਂ ਨੇ ਇਹਦੇ ਵਿੱਚ। ਦੋਏ ਪਾਸੇ ਅਸੀਂ ਚਾਰ ਵਾਇਰਿੰਗ, ਦੋ ਵਾਇਰਿੰਗ ਇੱਧਰ, ਦੋ ਵਾਇਰਿੰਗ ਉੱਧਰ, 6311 ਦੇ ਦਿੱਤੇ ਨੇ। ਔਰ ਜਿਹੜੀਆਂ ਕੰਬਾਈਨਾਂ ਨੇ ਉਹ ਸਿੰਗਲ ਵਾਇਰਿੰਗ ਨਾਲ ਨੇ ਇਹ, ਪਰ ਇੰਡੀਆ ਦੀ ਫਸਟ ਟੈਕਨੋਲੋਜੀ ਹੈ ਜੀ ਇਹ, ਜਿਹੜੀ ਅਸੀਂ ਇਹ ਲਾਂਚ ਕੀਤੀ ਅੱਜ। ਅਸੀਂ ਬਾਬਾ ਜੀ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਉਹਨਾਂ ਨੇ ਆ ਕੇ ਸਾਡੇ ਇੱਥੇ ਘੁੰਡ ਚੁਕਾਈ ਕਰੀ ਹੈ ਕੰਬਾਈਨ ਦੀ। ਅਸੀਂ ਬਹੁਤ ਉਹਨਾਂ ਦੇ ਅਤੀ ਧੰਨਵਾਦੀ ਹਾਂ, ਸਾਰੀ ਸਾਡੀ
ਬਿਲਕੁਲ, ਜਿਸ ਤਰ੍ਹਾਂ ਹੋਰ ਡੀਜ਼ਲ ਦੇ ਖਰਚੇ ਦੀ ਗੱਲ ਕਰਾਂਗੇ, ਡੀਜ਼ਲ ਦਾ ਖਰਚਾ ਇਹਦੇ ਨਾਲ ਕਿੰਨਾ ਕੁ ਵਧੇਗਾ? ਕਿਉਂ ਪਹਿਲਾਂ ਕਿੰਨਾ ਸੀ, ਹੁਣ ਕਿੰਨਾ ਹੋਰ ਵੱਧ ਸਕੇਗਾ? ਕਿਉਂਕਿ ਡਬਲ ਚੱਲਣਾ, ਪਿੱਛੇ ਟਰਾਲੀ ਤੂੜੀ ਵਾਲਾ ਸਿਸਟਮ ਲਾਉਣਾ, ਪਹਿਲਾਂ ਤਾਂ ਫੂਸ ਥੱਲੇ ਨੀਚੇ ਗੇਰਦੀ ਸੀ, ਹੁਣ ਉਹ ਟਰਾਲੀ ਦੇ ਵਿੱਚ ਜਾਣਾ।
ਹਾਂਜੀ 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 ਸਰ, ਡੀਜ਼ਲ ਦਾ ਤਾਂ ਮੈਕਸੀਮਮ ਜਿਹੜੇ ਇਹਦੇ ਇੰਜਣ ਅਸੀਂ 160 HP ਦਾ ਇੰਜਣ ਦਿੱਤਾ ਇਹਦੇ 'ਤੇ ਅਸੀਂ, ਜਿਹੜੇ ਕਿ ਇਹਦੀ ਐਵਰੇਜ ਆ ਜਿਵੇਂ ਘੰਟੇ ਦੀ 8.5 9 ਲੀਟਰ ਦੇ ਵਿੱਚ ਕੰਪਨੀ ਬੋਲਦੀ ਆ ਆਲਰੇਡੀ। ਜਿਵੇਂ ਮੈਕਸੀਮਮ ਜੇ ਟਰੋਲੀ ਦੇ ਨਾਲ ਇਹ ਲੋਡ ਪਊਗਾ ਜਿਹੜਾ ਇਹਦੇ 'ਤੇ ਥ੍ਰੈਸ਼ਰਾਂ ਦਾ, ਤਾਂ ਉਹੀ ਅਤੀ 10.5 11 ਲੀਟਰ ਦੇ ਇਹਦੀ ਐਵਰੇਜ ਜਾਣੀ ਆ। ਜੇ ਹੁਣ ਆਪਾਂ ਸੋਚਦੇ ਹਾਂ ਕਿਸਾਨ ਨੂੰ ਟਰੈਕਟਰ ਵੀ ਲੈਣਾ ਪੈਂਦਾ, ਰੀਪਰ ਲੈਣਾ ਪੈਂਦਾ, ਟਰੋਲੀਆਂ ਬਣਾਉਣੀਆਂ ਪੈਂਦੀਆਂ, ਚਲੋ ਟਰੋਲੀਆਂ ਤਾਂ ਇਹਦੇ ਨਾਲ ਵੀ ਲੱਗਣੀਆਂ ਨੇ। ਇਹਦੇ 'ਤੇ ਨਾਲ ਕਿਸਾਨ ਦਾ ਘੱਟੋ ਘੱਟ 10-12 ਲੱਖ ਰੁਪਏ ਦਾ ਬਚਤ ਹੁੰਦੀ ਆ ਇਸ ਕੰਬਾਈਨ ਨਾਲ, ਅਤੇ ਇਹਦਾ ਖਰਚਾ ਵੀ ਘੱਟ ਆ, ਡਰਾਈਵਰ ਵੀ ਉਹੀ ਲੱਗਣੇ ਨੇ, ਫੋਰਮੈਨ ਵੀ ਇਹਦੇ 'ਤੇ ਉਹੀ ਰਹਿਣੇ ਨੇ। ਅਤੇ ਬਾਕੀ ਮੈਂ ਤਾਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਵੀ ਦੇਖੋ, ਇਹ ਕੰਬਾਈਨ ਅਸੀਂ ਬਣਾਈ ਆ, ਤੁਸੀਂ ਸਾਡਾ ਸਹਿਯੋਗ ਦਿਓ, ਅਸੀਂ ਤੁਹਾਨੂੰ ਇਹਦੇ ਵਿੱਚ ਜੇ ਸਾਨੂੰ ਕੋਈ ਹੋਰ ਵੀ ਕੋਈ ਪ੍ਰੋਬਲਮ ਆਈ ਤਾਂ ਅਸੀਂ ਇਹਨੂੰ ਹੋਰ ਸੁਧਾਰਨ ਦੇ ਵਿੱਚ ਇਹਦੀ ਕੋਸ਼ਿਸ਼ ਕਰਾਂਗੇ।
ਬਿਲਕੁਲ, ਇਹਦੀ ਕੀਮਤ ਕਿੰਨੀ ਕੁ ਰੱਖੀ ਗਈ ਆ? ਕਿਉਂ ਹਰ ਕਿਸਾਨ ਦੀ ਪਹੁੰਚ ਤੱਕ ਹੋਵੇਗੀ, ਕਿਉਂਕਿ ਵੱਡਾ ਕਿਸਾਨ ਹੀ ਇਹਨੂੰ ਖਰੀਦ ਪਾਏਗਾ?
ਕੀਮਤ ਦਾ ਦੇਖੋ ਸਰ, ਆਲਰੇਡੀ ਜਿਹੜੀ ਔਰ ਕੰਬਾਈਨਾਂ ਨੇ, ਹੋਰ ਕੰਬਾਈਨਾਂ ਜਾਂ ਆਪਣੀ ਕੰਬਾਈਨ ਆ, ਥੋੜ੍ਹੀ ਬਹੁਤੀ ਦਾ ਹੀ ਫਰਕ ਪੈਣਾ, ਜੋ ਕੋਈ ਜ਼ਿਆਦਾ ਨਹੀਂ ਪੈਣਾ ਹੈਗਾ। ਕਮੀਆਂ ਜਿਹੜੀ ਇਹਦੀ ਅਸੀਂ ਰੇਟ ਆ, ਉਹ ਹੁਣ ਅਸੀਂ ਇਹਦਾ ਨਿਰਧਾਰਤ ਕਰਾਂਗੇ ਕੀ ਰੇਟ ਇਹਦਾ ਅਸੀਂ ਰੱਖਣਾ। ਵੀ ਦੇਖੋ, ਹੁਣ ਜਿਹੜੀ ਕੰਬਾਈਨਾਂ ਹੋਰ ਕੰਬਾਈਨਾਂ ਜਾ ਰਹੀਆਂ ਸੀਗੀਆਂ, ਉਹਨਾਂ ਦਾ ਰੇਟ ਤਾਂ ਬਣੇ ਹੋਏ ਨੇ, ਇਹਦੇ ਨਾਲ ਅਸੀਂ ਦੇਖੋ ਕੰਬਾਈਨ ਇਹਦਾ ਰੇਟ ਅਸੀਂ ਅੱਜ ਕੱਲ੍ਹ ਦੇ ਵਿੱਚ ਪੂਰਾ ਇਹਦਾ ਪ੍ਰੋਪਰ ਰੇਟ ਕੱਢ ਕੇ ਅਸੀਂ ਮਾਰਕੀਟ ਦੇ ਵਿੱਚ ਇਹਦਾ ਰੇਟ।
ਬਿਲਕੁਲ, ਜਿਹੜੀ ਆਮ ਕੰਬਾਈਨ ਦਾ ਡੀਜ਼ਲ ਖਰਚਾ, ਜਿਸ ਤਰ੍ਹਾਂ ਕਿ ਹੁਣ ਝੋਨੇ ਦੀ ਵਢਾਈ ਆ, ਉਹਦਾ ਕਿੰਨਾ ਖਰਚਾ ਹੋ ਗਿਆ?
ਡੀਜ਼ਲ ਖਰਚਾ ਸਰ ਕੋਈ ਉਹੀ ਜੇ ਕੰਬਾਈਨ ਦਿਨ ਦੇ ਵਿੱਚ 50 ਲੀਟਰ ਦਾ ਕੰਮ ਕਰਦੀ ਆ ਤਾਂ ਇਹ 70 ਲੀਟਰ, 10-20 ਲੀਟਰ ਦਾ ਫਰਕ ਪੈਣਾ, ਜ਼ਿਆਦਾ ਨਹੀਂ ਕੋਈ ਪੈਣਾ ਹੈਗਾ ਇਹਦੇ 'ਤੇ।
ਹੁਣ ਇਹਦੇ ਨਾਲ ਝੋਨਾ ਵੀ ਕੱਟਿਆ ਜਾਊਗਾ?
ਇਹ ਝੋਨਾ ਨਹੀਂ ਸਰ, ਇਹ ਇਕੱਲੀ ਕਣਕ ਵਾਸਤੇ ਆ, ਕਣਕ ਦੀ ਤੂੜੀ ਬਣਾਊਗੀ ਇਹ।
ਅੱਛਾ, ਕੱਲੀ ਉਹੀ ਕਰੋ।
ਹਾਂਜੀ ਹਾਂਜੀ, ਕਣਕ ਦੀ ਤੂੜੀ ਬਣਾਊਗੀ। ਅਤੇ ਅਸੀਂ ਯਾਰ ਇੱਕ ਹੋਰ ਇਹਦੇ 'ਚ ਅਸੀਂ ਸੁਵਿਧਾ ਕਰੀ ਆ, ਜਿਵੇਂ ਕਿਸਾਨ ਦੀ 1-2% ਜਾਂ 5% ਖੇਤ ਦੇ ਵਿੱਚ ਦਾਣਾ ਰਹਿ ਜਾਂਦਾ ਸੀਗਾ, ਉਹ ਦਾਣੇ ਵਾਸਤੇ ਵੀ ਅਸੀਂ ਇਹਦੇ 'ਚ ਪ੍ਰੋਪਰ ਅਸੀਂ ਇੱਕ ਲਾਇਆ ਇਹਦੇ ਸਿਸਟਮ ਵੀ ਜਿਹੜਾ 5% ਦਾਣਾ ਜਾਂ 2% ਦਾਣਾ ਰਹਿੰਦਾ, ਉਹ ਵੀ ਕਿਸਾਨ ਦਾ ਉਰੇ ਇਹਦੇ 'ਚ ਦਾਣਾ ਮਤਲਬ ਕਿ ਇਕੱਠਾ ਹੋਊਗਾ। ਤਾਂ ਨੁਕਸਾਨ ਕਿਸਾਨ ਦਾ ਜਿਹੜਾ 5% ਦੂਜੀ ਕੰਬਾਈਨ ਦੇ ਨਾਲ ਖੇਤ ਦੇ ਵਿੱਚ ਰਹਿੰਦਾ ਸੀ, ਤਾਂ ਅੱਜ ਉਹਨਾਂ ਦਾ 1% ਵੀ ਨੁਕਸਾਨ ਕਿਸਾਨ ਦਾ ਨਹੀਂ ਹੋਣਾ। 5% ਜਿਹੜੇ ਦਾਣੇ ਸੀ ਉਹ ਵੀ ਇਹਦੇ ਵਿੱਚ ਟੈਂਕੀ ਦੇ ਵਿੱਚ ਐਡਜਸਟ ਹੋਣਗੇ।
ਹਾਂ ਬਿਲਕੁਲ, ਜਿੱਥੋਂ ਕਿ ਫੋਰਮੈਨ ਦੇ ਨਾਲ ਜਿਹੜੀ ਗੱਲਬਾਤ ਕੀਤੀ ਆ, ਉਹਨਾਂ ਦਾ ਇਹੀ ਕਹਿਣਾ ਕਿ ਕਿਸਾਨ ਜਿਹੜਾ 10 ਤੋਂ 20 ਲੱਖ ਰੁਪਈਆ ਰੀਪਰ 'ਤੇ ਲਾਉਂਦਾ ਸੀ, ਤੂੜੀ ਵਾਲੇ 'ਤੇ, ਟਰੈਕਟਰ ਖਰੀਦਦਾ ਸੀ, ਕਿਉਂ ਟਰਾਲੀਆਂ ਤਾਂ ਚਲੋ ਇਹਦੇ ਨਾਲ ਵੀ ਚੱਲਣੀਆਂ ਨੇ, ਪਰ ਇਹਦੇ ਵਿੱਚ ਸਭ ਤੋਂ ਵੱਡਾ ਫਾਇਦਾ ਇਹ ਹੋਵੇਗਾ ਕਿਸਾਨ ਨੂੰ ਇੱਕੋ ਵਾਰ ਦੇ ਵਿੱਚ ਤੂੜੀ ਵੀ ਬਣੂਗੀ, ਕਣਕ ਦੀ ਕਟਾਈ ਵੀ ਕਰੂਗੀ। ਡੀਜ਼ਲ ਖਰਚਾ ਜਿਹੜਾ ਉਹ 10 ਤੋਂ 12 ਲੀਟਰ ਘੰਟੇ ਦਾ ਹੋਵੇਗਾ। ਕਿਉਂਕਿ ਦੂਸਰੀ ਗੱਲ ਕਰੀਏ ਤਾਂ ਰੀਪਰ 'ਤੇ ਜੋ ਟਰੈਕਟਰ ਚੱਲਦਾ ਉਹ 7 ਤੋਂ 8 ਘੰਟੇ ਦਾ, ਘੰਟੇ ਦਾ 7 ਤੋਂ 8 ਲੀਟਰ ਤਾਂ ਉਹ ਵੀ ਤੇਲ ਖਾਂਦਾ, ਪਰ ਇਹਦੇ ਨਾਲ ਡਰਾਈਵਰ ਵੀ ਹੋਵੇਗਾ, ਹੈਲਪਰ ਵੀ ਹੋਵੇਗਾ, ਉਹੀ ਹੋਵੇਗਾ, ਪਰ ਮਸ਼ੀਨ ਦਾ ਵਧੀਆ ਕਿਸਾਨਾਂ ਦੇ ਲਈ ਫਾਇਦਾ ਹੋਵੇਗਾ ਇਸ ਮਸ਼ੀਨ ਦਾ, ਜੋ ਹਰਦੇਵ ਕੰਬਾਇਨ ਨਾਭਾ ਭਾਦਸੋਂ ਰੋਡ ਤੇ ਸਥਿਤ ਆ, ਜਿਹੜੀ ਇਹ ਵੱਡੀ ਫੈਕਟਰੀ ਹੈ, ਉਸ ਤੋਂ ਇਹ ਤਿਆਰ ਕੀਤੀ ਗਈ ਹੈ, ਨਵੀਂ ਤਕਨੀਕ ਦੇ ਨਾਲ ਤਿਆਰ ਕੀਤੀ ਗਈ ਹੈ। ਰੇਟ ਆ ਕਹਿੰਦੇ ਇਹਦਾ 1-2 ਦਿਨ ਦੇ ਵਿੱਚ ਅਸੀਂ ਉਹ ਤੈਅ ਕਰ ਦੇਣਾ। ਨਾਭਾ ਤੋਂ ਹਰਮੀਤ ਸਿੰਘ ਮਾਨ।